5 ਦਸੰਬਰ ਨੂੰ ਦਲ ਖਾਲਸਾ ਵੱਲੋਂ ਫਿਰੋਜ਼ਪੁਰ ਰੋਡ ਤੇ ਵਿੰਡਸਰ ਗਾਰਡਨ ਦੇ ਵਿੱਚ ਕਨਵੈਨਸ਼ਨ ਸੱਦੀ ਗਈ ਹੈ। ਪਿਛਲੇ 42 ਵਰ੍ਹਿਆਂ ਤੋਂ ਸਿੱਖ ਸੰਘਰਸ਼ ਕਰ ਰਹੇ ਨੇ, ਹੱਕ ਮੰਗ ਰਹੇ ਨੇ, ਪਰ ਕਿਸੇ ਵੀ ਸਰਕਾਰ ਨੇ ਸਿੱਖਾਂ ਨੂੰ ਹੱਕ ਨਹੀਂ ਦਿੱਤੇ। ਜਿਹੜੇ ਮਿਲੇ ਸੀ ਉਹ ਖੋਹ ਲਏ। ਬੰਦੀ ਸਿੰਘਾਂ ਦੀ ਰਿਹਾਈ ਅੱਜ ਵੀ ਅੜੀ ਹੋਈ ਹੈ, ਬੰਦੀ ਸਿੰਘ ਅੱਜ ਵੀ ਬੰਦੀ ਨੇ। ਗੁਰੂ ਗ੍ਰੰਥ ਸਾਹਿਬ ਦਾ ਅਪਮਾਨ, ਬੇਹੁਰਮਤੀ ਅੱਜ ਵੀ ਜਾਰੀ ਹੈ। ਟਰਾਂਸ ਨੈਸ਼ਨਲ ਰਿਪਰੈਸ਼ਨ, ਜਿਹੜੀ ਮਿੱਥ ਕੇ ਟਾਰਗੇਟਡ ਕਿਲਿੰਗ ਹੋ ਰਹੀਆਂ ਨੇ ਦੁਨੀਆ ਦੇ ਵਿੱਚ, ਉਹ ਵੀ ਜਾਰੀ ਨੇ। ਪੰਜਾਬ ਦੇ ਵਿੱਚ ਵੀ ਇਹ ਪਹਿਲਾਂ ਵੀ ਜਾਰੀ ਸੀ, ਹੁਣ ਵੀ ਜਾਰੀ ਨੇ। ਔਰ ਬਹੁਤ ਸਾਰੇ ਐਸੇ ਪੰਜਾਬ ਦੇ ਨਾਲ ਜੁੜੇ ਮੁੱਦੇ ਨੇ ਜਿਨ੍ਹਾਂ ਦਾ ਕੋਈ ਵੀ ਅੱਜ ਤੱਕ ਹੱਲ ਨਹੀਂ ਹੋਇਆ, ਸੋਲੂਸ਼ਨ ਨਹੀਂ ਹੋਇਆ। ਇਹਨਾਂ ਸਾਰੇ ਬਣੇ ਹੋਏ ਕੌਮੀ ਤੇ ਅੰਤਰਰਾਸ਼ਟਰੀ ਹਾਲਾਤਾਂ ਨੂੰ ਮੁਖਾਤਬ ਹੋਣ ਲਈ ਤੇ ਸਿੱਖ ਸੰਘਰਸ਼ ਜਿਹੜਾ ਕਿ ਹੱਕ, ਇਨਸਾਫ ਤੇ ਆਜ਼ਾਦੀ ਲਈ ਹੈ, ਉਹਦੀ ਅਗਲੇ ਪੜਾਅ ਦੀ ਰਣਨੀਤੀ ਤੈਅ ਕਰਨ ਲਈ ਦਲ ਖਾਲਸਾ ਵੱਲੋਂ ਆਪਣੇ ਹਮ ਖਿਆਲ ਜਥੇਬੰਦੀਆਂ ਨਾਲ ਮਿਲ ਕੇ ਮੋਗਾ ਵਿਖੇ ਕਾਨਫਰੰਸ ਕੀਤੀ ਜਾ ਰਹੀ ਹੈ।
ਕੁਝ ਚਲੰਤ ਮੁੱਦੇ ਨੇ, ਉਹਨਾਂ ਦੇ ਵਿੱਚੋਂ ਇੱਕ ਮੁੱਦਾ, ਇੱਕ ਅਹਿਮ ਦਿਨ 2 ਦਸੰਬਰ ਦਾ ਵੀ ਹੋਣ ਵਾਲਾ। ਪਿਛਲੇ 5-7 ਸਾਲਾਂ ਦੇ ਵਿੱਚ ਜਿੱਥੇ ਸਟੇਟ ਨੇ ਸਾਡੇ ਉੱਤੇ ਰਿਪਰੈਸ਼ਨ ਕੀਤਾ, ਉੱਥੇ ਇੱਕ ਚੀਜ਼ ਇਹ ਵੀ ਬੜੀ ਉੱਭਰ ਕੇ ਸਾਹਮਣੇ ਆਈ ਹੈ ਕਿ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਪਾਰਟੀਆਂ ਨੇ, ਜਿਹੜੀ ਪੋਲੀਟੀਕਲ ਲੀਡਰਸ਼ਿਪ ਨੇ ਸਾਡੀ ਅਗਵਾਈ ਕਰਕੇ ਸਾਨੂੰ ਸਹੀ ਸੇਧ ਦੇਣੀ ਸੀ, ਉਹਨੇ ਹੀ ਕਈ ਥਾਵਾਂ ਤੇ ਇਹੋ ਜਿਹੀ ਅਵਗਿਆ ਕੀਤੀ ਕਿ ਲੋਕ ਅੱਜ ਉਹਨਾਂ ਦੇ ਖਿਲਾਫ ਹੋ ਗਏ ਔਰ ਦਿਨ ਇੱਥੇ ਤੱਕ ਪਹੁੰਚ ਗਏ ਨੇ ਕਿ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੇ ਅਧੀਨ ਚੱਲ ਰਹੀ ਹੋਵੇ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਐਲਾਨਿਆ ਗਿਆ ਹੋਵੇ ਤੇ 2 ਤਰੀਕ ਨੂੰ ਸਮੁੱਚੀ ਲੀਡਰਸ਼ਿਪ ਨੂੰ ਹੁਣ ਪੇਸ਼ ਹੋਣ ਲਈ ਕਿਹਾ ਗਿਆ ਹੋਵੇ। ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਣ ਲੱਗਾ ਵੀ ਇੰਨੇ ਨੰਬਰ ਆਫ ਲੀਡਰਸ, ਉਹ ਵੀ ਉਸ ਸੰਸਥਾ ਦੇ, ਉਸ ਪਾਰਟੀ ਦੇ, ਜਿਹਨੇ ਕਦੀ ਸਾਡੀ ਅਗਵਾਈ ਕਰਨੀ ਸੀ, ਜਿਹਨੂੰ ਲੋਕ ਇਹ ਮੰਨਦੇ ਸੀ ਵੀ ਅਕਾਲੀ ਦਲ ਸਾਡੀ ਅਗਵਾਈ ਕਰੇਗਾ ਪੰਥਕ ਮੁੱਦਿਆਂ ਦੀ, ਪੰਜਾਬ ਦੇ ਮੁੱਦਿਆਂ ਦੀ, ਪਰ ਉਹਨੇ ਹੀ ਜਿਸ ਤਰੀਕੇ ਦੇ ਨਾਲ ਪਿਛਲੇ 7 ਸਾਲਾਂ ਦੇ ਵਿੱਚ ਆਪਣੀ ਕਾਰਜਕਾਰੀ ਕੀਤੀ, ਖਾਸ ਤੌਰ ਤੇ 2015 ਦੇ ਵਿੱਚ ਜਿਹੜੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਲੀ, ਉਹ ਤੋਂ ਲੋਕਾਂ ਦੇ ਜਿੱਥੇ ਉਹ ਮਨਾਂ ਤੋਂ ਉਤਰੇ ਨੇ, ਉੱਥੇ ਹੀ ਉਹ ਹੁਣ ਸਮੂਹਕ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਵੀ ਆਪਣੀ ਸਜ਼ਾ ਲਵਾਉਣਗੇ। ਔਰ ਸਾਡੀ ਇਹ ਗੁਜ਼ਾਰਿਸ਼ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਕਿ ਉਹ ਜੋ ਵੀ ਫੈਸਲਾ ਲੈਣ, ਉਹ ਸਭ ਤੋਂ ਅਹਿਮ ਚੀਜ਼ ਜਿਹੜੀ ਕਿ ਉਹ ਧਿਆਨ 'ਚ ਰੱਖਣਗੇ ਵੀ, ਸਾਨੂੰ ਆਸ ਹੈ ਪੂਰੀ, ਉਹ ਮਰਿਆਦਾ, ਸਾਡੀਆਂ ਪਰੰਪਰਾਵਾਂ, ਉਹਨਾਂ ਨੂੰ ਧਿਆਨ 'ਚ ਰੱਖਿਆ ਜਾਵੇ। ਔਰ ਦੂਸਰੀ ਗੱਲ ਜਿਹੜੀ ਨਾਲ ਜੁੜਦੀ ਹੈ ਕਿ ਜਿਹੜੀ ਇੱਕ ਸੱਚੇ ਸੈਂਟੀਮੈਂਟਸ ਨੇ ਲੋਕਾਂ ਦੇ, ਉਹਨਾਂ ਨੂੰ ਮੁੱਖ ਰੱਖ ਕੇ ਕੋਈ ਵੀ ਫੈਸਲਾ ਸੁਣਾਇਆ ਜਾਵੇ ਔਰ ਇਹ ਫੈਸਲਾ ਇਸ ਤਰੀਕੇ ਦਾ ਬਿਲਕੁਲ ਨਾ ਹੋਵੇ ਜਿਹਨੂੰ ਸੁਣ ਕੇ ਲੋਕ ਕਹਿਣ ਵੀ ਜੇ ਇਹੋ ਜਿਹੀਆਂ ਸਜ਼ਾਵਾਂ ਲੱਗਣੀਆਂ ਨੇ ਤਾਂ ਫਿਰ ਕੋਈ ਨਹੀਂ, ਜਿੱਡੀ ਮਰਜ਼ੀ ਵੱਡੀ ਗਲਤੀ ਕਰ ਲਓ, ਸਜ਼ਾਵਾਂ ਤੇ ਹੱਦ ਐਂਡ ਤੇ ਜਾ ਕੇ ਸਜ਼ਾ ਤੇ ਆਹ ਲੱਗਣੀ। ਸੋ ਘੱਟੋ ਘੱਟ ਜਿਹੜੀ ਵੀ ਉਹਨਾਂ ਨੂੰ ਸਜ਼ਾ ਲੱਗਣੀ ਆ, ਕਿਉਂਕਿ ਗਲਤੀਆਂ ਉਹ ਮੰਨ ਚੁੱਕੇ ਨੇ, ਹੁਣ ਉੱਥੇ ਕੋਰਟ ਤੇ ਬਹਿਣੀ ਨਹੀਂ। ਅਕਾਲੀ ਦਲ ਦੀ ਲੀਡਰਸ਼ਿਪ ਖੁਦ ਲਿਖਤੀ ਗਲਤੀਆਂ ਮੰਨ ਚੁੱਕੀ ਹੈ ਵੀ ਸਾਡੇ ਕੋਲ ਗਲਤੀਆਂ ਹੋਈਆਂ ਨੇ, ਤੇ ਜੇ ਗਲਤੀਆਂ ਹੋਈਆਂ ਨੇ ਤਾਂ ਘੱਟੋ ਘੱਟ ਉਹਦੀ ਸਜ਼ਾ ਹੁਣ ਮਿਸਾਲੀ ਹੋਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕੋਈ ਵੀ ਸਿੱਖ ਲੀਡਰਸ਼ਿਪ ਇਹੋ ਜਿਹੀਆਂ ਗਲਤੀਆਂ ਨਾ ਕਰੇ ਜਿਹੜੀਆਂ ਇਸ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੀਆਂ ਸੀ। ਸੋ ਇਹ ਸਾਡੀ ਬੇਨਤੀ, ਸਾਡੀ ਗੁਜ਼ਾਰਿਸ਼ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਉਹ ਕੋਈ ਮਿਸਾਲੀ ਸਜ਼ਾ ਇਹਨਾਂ ਨੂੰ 2 ਤਰੀਕ ਨੂੰ ਸੁਣਾਉਣ। ਉਹ ਕੀ ਸੁਣਾਉਣਗੇ, ਉਹ ਕੌਮ ਦੇ ਵਿੱਚ ਪ੍ਰਵਾਨ ਹੋਏਗੀ ਨਹੀਂ ਹੋਏਗੀ, ਇਹ ਤਾਂ ਸੁਣਾਉਣ ਤੋਂ ਬਾਅਦ ਵਿੱਚ ਪਤਾ ਲੱਗੇਗਾ। ਪਰ 2 ਤਰੀਕ ਦਾ ਜਿਹੜਾ ਦਿਨ ਆ, ਉਹ ਇੱਕ ਅਹਿਮ ਦਿਨ ਆ ਸਿੱਖਾਂ ਦੇ ਵਾਸਤੇ ਵੀ ਔਰ ਖਾਸ ਤੌਰ ਦੇ ਉੱਤੇ ਪੰਥ ਦਰਦੀਆਂ ਵਾਸਤੇ, ਜਿਨ੍ਹਾਂ ਨੇ ਇਸ ਲੀਡਰਸ਼ਿਪ ਦੇ ਹੱਥੋਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ।